ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਿਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਕੁਝ ਨਿਮਰਤਾ ਸਹਿਤ ਬੇਨਤੀਆਂ ਕਰਦਾ ਹੈ। ਜਿਸ ਤਰ੍ਹਾਂ ਜੀ ਆਪਣਾ ਪ੍ਰੋਜੈਕਟ ਸੀਗਾ ਵੀ ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਨਾਨਕਸਰ ਵਾਲਿਆਂ ਦੇ ਬਚਨ ਸਰਵਣ ਕਰਾਉਣੇ ਜੀ। ਕੋਈ ਕਾਫੀ, ਕੋਈ ਬਹੁਤ ਬਚਨ ਜੀ, ਦਾਸ ਨੇ ਕਿਤਾਬ ਲਿਖੀ ਹੈ ਜੀ। ਤੇ ਕਿਤਾਬ ਦਾ ਨਾਮ ਹੈਗਾ ਈਸ਼ਵਰ ਸਰੋਵਰ। ਜਿਸ ਤਰ੍ਹਾਂ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਕਿਤਾਬ ਲਿਖੀ ਹੈ, ਸਰਦਾਰ ਭਗਤ ਸਿੰਘ ਸੈਸ਼ਨ ਜੱਜ ਨੇ ਲਿਖੀ ਆ ਤੇ ਆਨੰਦ ਸਰੋਵਰ। ਤੇ ਉਸੇ ਤਰ੍ਹਾਂ ਵੀ ਉਸੇ ਲੜੀ ਨੂੰ ਗਾਹਾਂ ਤੋਰਦੇ ਹੋਏ ਤੇ ਵੀ ਬਾਬਾ ਜੀ ਨੇ ਆਪ ਹੀ ਕਿਰਪਾ ਕਰਕੇ ਦਾਸ ਨੂੰ ਕਿਤਾਬ ਲਿਖਾਈ ਹੈ ਜੀ। ਤੇ ਵੀ ਉਹ ਈਸ਼ਵਰ ਸਰੋਵਰ ਦੇ ਨਾਂ ਤੇ ਹੈ ਕਿਤਾਬ। ਉਹ ਮੇਰਾ ਖਿਆਲ 5, 7, 10 ਦਿਨ ਤੱਕ ਵਿੱਚ ਆ ਜੂਗੀ ਜੀ, ਮਾਘ ਦੇ ਮਹੀਨੇ ਵਿੱਚ ਤੇ ਆ ਜੂਗੀ ਜੀ ਕਿਤਾਬ। ਤੇ ਭਾਈ ਚਤਰ ਸਿੰਘ ਜੀਵਨ ਸਿੰਘ ਅੰਮ੍ਰਿਤਸਰ ਕੋਲ ਆਰਡਰ ਕੀਤੀ ਹੋਈ ਹੈ ਜੀ। ਤੇ ਵੀ ਉਹ ਕਹਿੰਦੇ ਆ ਵੀ ਇਸ ਵੀਕ ਸ਼ਾਇਦ ਮੋਸਟ ਪ੍ਰੋਬਬਲੀ ਆ ਜੂਗੀ ਜੀ। ਤੇ ਮੈਂ ਤੇ ਮੇਰਾ ਕਹਿਣ ਦਾ ਮਤਲਬ ਇਹ ਸੀ, ਆਪਾਂ ਜੇ ਉਹ ਕਿਤਾਬ ਦਾ ਨਾ ਵੱਧ ਤੋਂ ਵੱਧ ਆਪਾਂ ਦੇਖਣਾ, ਬਹੁਤ ਸੋਹਣੇ ਜੀ ਕਿਤਾਬ ਦੇ, ਬੜੀ ਮਿਹਨਤ ਕੀਤੀ ਹੋਈ ਕਿਤਾਬ 'ਚ, ਸੰਗੀਆਂ ਦੇ ਵੀ ਟੈਲੀਫੋਨ ਨੰਬਰ ਨੋਟ ਕੀਤੇ ਹੋਏ ਆ। ਵੀ ਇੱਕ ਮੇਰੀ ਇੱਕ ਆਦਤ ਇਸ ਤਰ੍ਹਾਂ ਦੀ ਹੈ ਜੀ, ਮੈਂ ਕੋਈ ਚੀਜ਼ ਚਾਹੁੰਦਾ ਨਾ ਵੀ ਮੈਂ ਕਿਹਾ ਵੀ ਚੀਜ਼ ਵਿਦ ਪ੍ਰੂਫਸ ਵਿੱਚ ਕੀਤੀ ਜਾਵੇ, ਜਾਂ ਵੀ ਅੱਜ ਤੋਂ 100 ਸਾਲ ਬਾਅਦ ਵੀ ਕੋਈ ਇਹ ਨਾ ਕਹਿ ਸਕੇ ਵੀ ਇਸ ਤਰ੍ਹਾਂ ਵੀ ਬਾਬਾ ਜੀ ਜਾਂਦੇ ਸੀ, ਉੱਥੋਂ ਵੀ ਪਟਾਖਾ ਹੋ ਗਿਆ, ਵੀ ਬ੍ਰਿਜ ਚੌੜਾ ਹੋ ਗਿਆ ਜਾਂ ਹੋਰ ਇਹੋ ਜਿਹੀਆਂ ਗੱਲਾਂ। ਉਹ ਮੈਂ ਇਹੋ ਜਿਹੀਆਂ ਚੀਜ਼ਾਂ ਤੇ ਨਾ ਥੋੜ੍ਹਾ ਜਿਹਾ ਮੈਂ ਵੀ ਥੋੜ੍ਹਾ ਜਿਹਾ ਵੀ ਸੰਕੋਚ ਕਰਦਾ ਕਰ। ਤੇ ਉਹ ਆਪਾਂ ਸਾਰੇ ਦੇ ਟੈਲੀਫੋਨ ਨੰਬਰ ਦਿੱਤੇ ਹੋਣਗੇ ਵਿੱਚ, ਉਹਨਾਂ ਸਾਰਿਆਂ ਦੇ ਕਰਕੇ ਨਾ ਤੁਸੀਂ ਬੰਦੇ ਰੀਕਨਫਰਮ ਕਰ ਸਕਦੇ ਹੋ। ਹਾਂਜੀ। ਤੇ ਬਾਬਾ ਜੀ ਦੇ ਬਚਨ, ਬਹੁਤ ਬਚਨ ਆ ਵੀ ਬਾਬਾ ਜੀ ਕਰੀ ਮਹਾਂਪੁਰਸ਼ ਆਪ ਜਿਹੜੇ ਕਿ ਵੀ ਜੋਤ ਹੁੰਦੇ ਆ, ਜੇ ਉਹ ਕੋਈ ਬਚਨ ਕਿਸੇ ਨੂੰ ਕਰਦੇ ਨੇ, ਉਹ ਹਰਗਿਜ਼ ਮੰਨਣਾ ਚਾਹੀਦਾ। ਜੇ ਤੁਸੀਂ ਆਪਾਂ ਠੁਕਰਾ ਦਿੰਦੇ ਆ, ਨਹੀਂ ਮੰਨਦੇ, ਤਾਂ ਵੀ ਉਹਨੂੰ ਫਿਰ ਆਪਾਂ ਨੂੰ ਲੈਣੀਆਂ ਤੇ ਦੇਣੀਆਂ ਪੈ ਜਾਂਦੀਆਂ, ਲੈਣੀਆਂ ਦੇਣੀਆਂ ਪੈਂਦੀਆਂ। ਇਹ ਵੱਡੀ ਪ੍ਰੋਬਲਮ ਪੈਂਦੀ ਹੈ ਜੀ ਆਪਾਂ ਨੂੰ ਵੱਡੀ ਕਰਕੇ ਨਾ। ਇਹ ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਤੇ ਉਹ ਉਸ ਤਰ੍ਹਾਂ ਕਰਦੇ ਆ ਤੇ ਵੀ ਉਹ ਪ੍ਰੋਬਲਮ ਵੱਡੀ ਖੜ੍ਹੀ ਹੁੰਦੀ ਹੈ। ਹੁਣ ਮੈਂ ਸਾਖੀ ਇੱਕ ਸੁਣਾਉਣਾ ਜੀ ਬਈ ਆਪਣਾ ਬਾਬਾ ਜੋਰਾ ਸਿੰਘ ਜੀ ਬੱਧਨੀ ਵਾਲੇ ਨੇ ਵੀ ਸੁਣਾਈ ਹੋਈ ਹੈ ਸਾਖੀ, ਉਹ ਮੈਨੂੰ ਵੀ ਪਤਾ ਸੀਗਾ ਜੀ। ਤੇ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ 1963 'ਚ ਭਾਣਾ ਵਰਤਾਇਆ ਜੀ। ਤੇ ਉਸ ਤੋਂ ਪਹਿਲਾਂ ਬਾਬਾ ਜੀ ਦਾ ਨਾ ਦੀਵਾਨ ਲੱਗੇ ਸੀ ਫਰੀਦਕੋਟ। ਫਰੀਦਕੋਟ ਲੱਗੇ, ਮੇਰੇ ਪਿਤਾ ਜੀ ਦੇ ਸਕੀ ਮਾਸੀ ਦਾ ਮੁੰਡੇ ਦਾ ਫਾਦਰ ਲਾ, ਫਾਦਰ ਉੱਥੇ ਲੱਗਿਆ ਸੀ, ਐਸਐਸਪੀ ਲੱਗਿਆ ਸੀ, ਸਰਦਾਰ ਇਕਬਾਲ ਸਿੰਘ ਗਰੇਵਾਲ। ਤੇ ਲੱਗਿਆ ਸੀ ਜੀ। ਉਹਨਾਂ ਨੇ ਫਿਰ ਵੀ ਮੇਰੇ ਪਿਤਾ ਜੀ ਨੇ ਕਿ ਬਾਬਾ ਜੀ ਬਚਨ ਕਰਤੇ ਵੀ ਬਲਬੀਰ ਤੂੰ ਵੀ ਉੱਥੇ ਆ ਜੀਂ। ਬਚਨ ਵੀ ਉੱਥੇ 10 ਦਿਨ ਦਾ ਦੀਵਾਨ ਸੀ ਜੀ ਫਰੀਦਕੋਟ ਬਾਬਾ ਜੀ ਦਾ। ਤੇ ਮੇਰੇ ਪਿਤਾ ਜੀ ਚਲੇ ਗਏ, ਰਿਹਾਇਸ਼ ਸਾਡੀ ਉਹਨਾਂ ਨੇ ਉੱਥੇ ਕੀਤੀ ਸੀ ਜੀ, ਆਪਣੇ ਸਾਡੇ ਰਿਸ਼ਤੇਦਾਰ ਦੇ ਘਰੇ। ਤੇ ਗਏ ਤੇ ਉੱਥੇ ਉੱਥੇ ਜੀ ਪਹਿਲਾਂ ਮੈਂ ਇਸ ਤਰ੍ਹਾਂ ਗੱਲ ਹੋਈ ਜੀ, ਉੱਥੇ ਰਾਜਾ ਵੀ ਮਹਾਰਾਜਾ ਹਰਿੰਦਰ ਸਿੰਘ ਬਰਾੜ, ਸਰ ਹਰਿੰਦਰ ਸਿੰਘ ਬਰਾੜ, ਜਿਹੜਾ ਉੱਥੇ ਮਹਾਰਾਜਾ ਸੀ, ਇੰਡੀਅਨ ਆਰਮੀ 'ਚ ਰਹੇ ਸੀ। ਤੇ ਉਹਨਾਂ ਦੀ ਵੀ ਜਿਹੜੀ ਸੀ ਨਾਨਕਸਰ ਸੰਗਤ ਹੋਈ ਸੀ। ਕਰਨਲ ਸਰਬੰਸ ਹੋਣੀਂ ਨੇ, ਜਿਹੜੇ ਨੱਥੋ ਵਾਲੇ ਸੀ, ਉਹਨਾਂ ਨੇ ਰਾਜੇ ਸਰ ਹਰਿੰਦਰ ਸਿੰਘ ਬਰਾੜ ਹੋਣੀਆਂ ਕੋਲ ਟ੍ਰੇਨਿੰਗ ਲਈ ਸੀ। ਉਹ ਬਾਬੇ ਦੇ ਬਚਨ ਵਗੈਰਾ ਸੁਣਾਏ ਆ। ਤੇ ਰਾਜਾ ਸੀ ਜਿਹੜੇ ਜੀ ਹਰਿੰਦਰ ਸਿੰਘ, ਰਾਜਾ ਸਰ ਹਰਿੰਦਰ ਸਿੰਘ, ਤੇ ਉਹਨਾਂ ਦੀ ਵਾਈਫ ਦਾ ਨਾਂ ਸੀ ਰਾਣੀ ਨਰਿੰਦਰ ਕੌਰ ਜੀ, ਨਰਿੰਦਰ ਕੌਰ ਸੀ। ਤੇ ਇਹ ਸੀ ਜੀ ਮਹਾਰਾਜਾ ਫਰੀਦਕੋਟ ਸੀ। ਇਹਨਾਂ ਦੇ ਤਿੰਨ ਲੜਕੀਆਂ ਸੀ ਜੀ, ਬੀਬੀ ਅਮਰਜੀਤ ਕੌਰ, ਬੀਬੀ ਦੀਪ ਇੰਦਰ ਕੌਰ ਤੇ ਬੀਬੀ ਮਹੀਪ ਇੰਦਰ ਕੌਰ। ਮਹੀਪ ਇੰਦਰ ਕੌਰ, ਤਿੰਨ ਲੜਕੀਆਂ ਲੜਕੀਆਂ ਸੀ। ਤੇ ਜੇ ਵੀ ਉਹ ਤਿੰਨਾਂ ਲੜਕੀਆਂ ਦੇ ਨਾ ਵੀ ਆਪਣਾ ਪ੍ਰਾਪਰਟੀ ਬਹੁਤ ਸੀ। ਸਾਰੇ ਇੰਡੀਆ ਦੇ ਵਿੱਚੋਂ ਸਭ ਤੋਂ ਅਮੀਰ ਰਾਜੇ ਸੀ ਉਹ, ਸਭ ਤੋਂ ਇੰਡੀਆ ਤੋਂ ਅਮੀਰ ਰਾਜੇ ਸੀ। ਤੇ ਉਹਨਾਂ ਕੋਲ ਤਕਰੀਬਨ ਤਕਰੀਬਨ ਉਹਨਾਂ ਵੇਲੇ 'ਚ ਕੋਈ 20,000 ਕਰੋੜ ਰੁਪਏ ਦੀ ਪ੍ਰਾਪਰਟੀ ਸੀ, 20,000 ਕਰੋੜ ਰੁਪਏ ਦੀ ਪ੍ਰਾਪਰਟੀ ਸੀ। ਇੱਕ ਮਣੀ ਮਾਜਰੇ ਕੋਲ ਨਾ ਜੀ ਇੱਕ ਕਿਲ੍ਹਾ ਸੀਗਾ ਜੀ, ਕਿਲ੍ਹਾ ਸੂਰਤਗੜ੍ਹ, ਉਹ ਵੀ 5 ਏਕੜ ਸੀਗਾ ਜੀ, ਉਹ ਵੀ ਉਹਨਾਂ ਕੋਲ ਸੀ। ਹੋਰ ਬਹੁਤ ਸਾਰੇ ਸਾਰੇ ਇੰਡੀਆ 'ਚ ਪ੍ਰਾਪਰਟੀ ਸੀ ਉਹਨਾਂ ਦੀ। ਫਰੀਦਕੋਟ ਦੇ ਵਿੱਚ ਵੀ ਉਹਨਾਂ ਦਾ ਵੀ ਆਪਣੇ ਰਾਜਾ ਮਹੱਲ ਵੀ ਜਿਹੜਾ ਸੀ 10 ਏਕੜ 'ਚ ਸੀਗਾ, ਹੁਣ ਵੀਰਾਨ ਪਿਆ ਜੀ, ਦੇਖੋ ਜਾ ਕੇ ਤੁਸੀਂ ਦੇਖ ਸਕਦੇ ਹੋ। ਤਿੰਨ ਲੜਕੀਆਂ ਸੀ ਤੇ ਉਹਨਾਂ ਨੇ ਜੀ ਕਦੇ ਬਾਬਾ ਜੀ ਕੋਲ, ਬਾਬਾ ਈਸ਼ਰ ਸਿੰਘ ਮਹਾਰਾਜ ਕੋਲ ਬੇਨਤੀ ਕੀਤੀ ਵੀ ਕਹਿੰਦੇ ਬਾਬਾ ਜੀ ਵੀ ਸਾਨੂੰ ਕਿਰਪਾ ਕਰੋ ਜੀ, ਸਾਡੇ ਵੀ ਲੜਕੇ ਦੀ ਦਾਤ ਦੇ ਦਿਓ, ਸਾਡੀ ਪ੍ਰਾਪਰਟੀ ਸਾਰੀ ਬੇਅਰਥ ਜਾਂਦੀ ਆ, ਵੀ ਸਾਰੀ ਬੇਅਰਥ ਜਾਂਦੀ ਆ। ਤੇ ਬਾਬਾ ਜੀ ਇਹ ਬਚਨ ਕੀਤੇ, ਬਾਬਾ ਜੀ ਤਾਂ ਗੁਰੂ ਸਾਹਿਬ ਨਾਲ ਜੋੜਦੇ ਸੀ, ਸਭ ਨੂੰ, ਸਭ ਨੂੰ ਜੋੜਦੇ ਸੀ ਗੁਰੂ ਸਾਹਿਬ ਨਾਲ। ਬਾਬਾ ਜੀ ਨੇ ਬਚਨ ਕੀਤੇ ਵੀ ਕੋਈ ਨਾ, ਵੀ ਰਾਜਾ ਜੀ, ਕਹਿੰਦੇ ਗੁਰੂ ਨਾਨਕ ਦੇਵ ਦੇ ਦਰਬਾਰ 'ਚ ਕੋਈ ਘਾਟਾ ਨਹੀਂ, ਤੁਸੀਂ ਸੱਚੇ ਦਿਲੋਂ ਅਰਦਾਸ ਕਰੋ। ਉਸ ਤੋਂ ਬਾਅਦ ਉਹ ਕਹਿੰਦਾ ਜੀ ਬਾਬਾ ਜੀ ਅਰਦਾਸ ਵੀ ਤੁਸੀਂ ਆਪ ਕਰਦੇ ਹੋ। ਦੇਖੋ ਜੀ ਕਹਾ, ਅਰਦਾਸ ਤੁਸੀਂ ਆਪ ਕਰਦੇ ਹੋ। ਫਿਰ ਬਾਬਾ ਜੀ ਫਿਰ ਉਹ ਕੰਮ ਵੀ ਬਾਬਾ ਜੀ ਗੁਰੂ ਸਾਹਿਬ ਨੇ ਅਰਦਾਸ ਕਰਨੀ ਸੀ, ਬਾਬਾ ਜੀ ਨੇ ਤਾਂ ਕਰ ਹੀ ਦੇਣੀ ਸੀ। ਬਾਬਾ ਜੀ ਕਹਿੰਦੇ ਮੈਂ ਠੀਕ ਹੈ ਜੀ। ਬਾਬਾ ਜੀ ਨੇ ਉੱਥੇ ਵੀ ਸਾਰੇ ਵੀ ਉੱਥੇ ਤਿਆਰੀ ਕੀਤੀ, ਵੀ ਕੀਰਤਨ ਹੋਇਆ ਸਾਰਾ ਕਰਾ ਕੇ, ਤੇ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਰਦਾਸ ਕੀਤੀ। ਬਾਬਾ ਜੀ ਨੇ ਕਿਹਾ ਵੀ ਗੁਰੂ ਸਾਹਿਬ ਇਹਦੇ ਵੀ ਝੋਲੀ ਖੈਰ ਪਾਓ, ਇਹ ਵੀ ਇਸ ਤਰ੍ਹਾਂ ਵੀ ਗੁਰਸਿੱਖੀ ਜੀਵਨ ਵਾਲਾ ਇੱਕ ਬੱਚਾ ਦਿਓ। ਤੇ ਉਹਦੇ ਸਾਲ ਬਾਅਦ ਜੀ ਬੱਚੇ ਦਾ ਜਨਮ ਹੋ ਗਿਆ ਜੀ। ਉਹਦਾ ਨਾਮ ਸੀ ਪ੍ਰਿੰਸ ਹਰਮੋਹਿੰਦਰ ਸਿੰਘ, ਪ੍ਰਿੰਸ ਹਰਮੋਹਿੰਦਰ ਸਿੰਘ, ਰਾਜਕੁਮਾਰ ਹਰਮੋਹਿੰਦਰ ਸਿੰਘ ਜਨਮ ਹੋ ਗਿਆ। ਪਰ ਬਾਬਾ ਜੀ ਨੇ ਉਹਨੂੰ ਕਹਿੰਦਾ ਜੀ, ਇੱਕ ਦਿਨ ਰਾਜੇ ਨੂੰ ਕਿਹਾ ਵੀ ਕਿ ਤੁਸੀਂ ਰਾਜੇ ਮਹਾਰਾਜੇ ਹੋ, ਵੀ ਤੁਸੀਂ ਨਾ ਵੀ ਆਪਣਾ ਵੀ ਕੋਈ ਖਾਣ ਪੀਣ ਤੋਂ ਸੰਕੋਚ ਕਰਿਓ, ਕੋਈ ਵੱਡੀ ਆਤਮਾ, ਰੂਹ ਵੱਡੀ ਆਤਮਾ ਆਈ ਆ, ਵੀ ਕੁਛ ਬਚਿਓ।
ਤੇ ਉਹ ਕਹਿੰਦੇ ਸੱਤ ਵਚਨ। ਉਸ ਮੌਕੇ ਤਾਂ ਬੰਦੇ ਸਾਰੇ ਇੱਕ ਮੰਨਣੀ ਹੁੰਦੀ ਗੱਲ ਹੈ ਨਾ ਜੀ, ਸਾਰੇ ਮੰਨ ਜਾਂਦੇ। ਉਹਨੇ ਕਿਹਾ ਠੀਕ ਹੈ ਜੀ। ਤੇ ਉਹਨੇ ਕਿਹਾ, ਤੇ ਫਿਰ ਬਾਬਾ ਜੀ ਨੇ ਫਿਰ ਵੀ ਉਹ ਤੋਂ ਬਾਅਦ ਵੀ ਲੜਕੇ ਦਾ ਜਨਮ ਹੋਇਆ ਤੇ ਚਲੋ ਚੱਲ ਪਿਆ ਜੀ ਕੰਮ। ਤੇ ਰਾਜਾ ਕੁਛ ਵੀ ਪਾਰਟੀ ਪੂਰਟੀ ਜਾਂਦਾ ਸੀ ਤੇ ਉਹ ਸੇਵਨ ਕੁਛ ਗਲਤ ਚੀਜ਼ਾਂ ਦਾ ਕਰਨ ਲੱਗ ਗਿਆ, ਸ਼ਰਾਬ ਵਗੈਰਾ, ਸ਼ਰਾਬ ਮੀਟ ਦਾ। ਤੇ ਵੀ ਉਹ ਬੱਚਾ ਵੀ ਇਸ ਤਰ੍ਹਾਂ ਵੀ ਬਿਮਾਰ ਰਹਿਣ ਲੱਗ ਗਿਆ ਜੀ, ਕਾਫੀ ਬਿਮਾਰ ਰਹਿਣ ਲੱਗ ਗਿਆ। ਤੇ ਚਲੋ ਬਾਬਾ ਜੀ ਫਿਰ ਅਰਦਾਸ, ਫਿਰ ਬਾਬਾ ਜੀ ਕੋਲ ਆਇਆ, ਕਹਿੰਦਾ ਬਾਬਾ ਜੀ ਮੈਂ ਛੱਡ ਦੇਣਾ, ਤੁਸੀਂ ਕਿਰਪਾ ਕਰੋ। ਫਿਰ ਬਾਬਾ ਜੀ ਨੇ ਫਿਰ ਅਰਦਾਸ ਕਰਤੀ, ਫਿਰ ਵੀ ਬੱਚੇ ਉਹਨੇ ਛੱਡਤੀ, ਮੀਟ ਸ਼ਰਾਬ ਛੱਡਤਾ ਤੇ ਠੀਕ ਆ। ਫਿਰ ਬਾਬਾ ਜੀ ਹੁਣ ਤੀਜੀ ਗੱਲ ਜੀ, ਹੁਣ ਜਿਹੜੀ ਸੁਣਨ ਆਲੀ ਹੈ ਬਹੁਤ ਜ਼ਿਆਦਾ। ਬਾਬਾ ਜੀ ਫਰੀਦਕੋਟ ਦੇ ਬਾਬਾ ਜੀ ਦੀਵਾਨ ਲੱਗੇ ਸੀਗੇ, ਗੁਰਦੁਆਰੇ 'ਚ ਹੀ ਲੱਗੇ ਸੀ। ਤੇ ਰਾਜੇ ਦੇ ਏਡੀ ਵੱਡੀ ਬਖਸ਼ਿਸ਼ ਹੋਈ, ਰਾਜਾ ਬਾਬਾ ਜੀ ਦੇ ਦਰਸ਼ਨ ਕਰਨ ਹੀ ਨਹੀਂ ਆਇਆ। 10 ਦਿਨ ਦਾ ਦੀਵਾਨ ਸੀ। ਭਾਈ ਕੇਹਰ ਸਿੰਘ ਹੋਣੀ ਵੀ ਕੀਰਤਨ ਕਰਦੇ ਸੀ, ਭਾਈ ਹਰਬੰਸ ਜਗਾਧਰੀ ਵਾਲੇ, ਰਾਗੀ ਸੁਰਜਨ ਸਿੰਘ ਹੋਣੀ ਸੀ, ਭਾਈ ਮੁਨਸ਼ਾ ਸਿੰਘ, ਇਹ ਆਪਣਾ ਕਪੂਰਥਲੇ ਵਾਲੇ ਉਹ ਕਰਦੇ ਸੀ, ਰਾਗੀ ਬਹਾਦਰ ਸਿੰਘ ਹੋਣੀ, ਸਾਰੇ ਵੱਡੇ ਵੱਡੇ ਰਾਗੀ ਸੀ। ਲੱਖਾਂ ਦਾ ਇਕੱਠ ਹੁੰਦਾ ਸੀ ਫਰੀਦਕੋਟ 'ਚ ਵੀ, ਪਰ ਰਾਜਾ ਨਹੀਂ ਸੀ ਆਇਆ। ਰਾਜਾ ਜਦੋਂ 10ਵਾਂ ਦਿਨ ਸੀ ਵੀ ਮਹਾਂਪੁਰਸ਼ ਦਾ ਕੋਈ ਵੈਰ ਵਿਰੋਧ ਨਹੀਂ ਹੁੰਦਾ ਜੀ ਕਿਸੇ ਦਾ। ਫਿਰ ਜਦੋਂ ਬਾਬਾ ਜੀ ਨੇ ਜਾਣਾ ਸੀ ਤੇ ਜਾਣ ਤੋਂ ਇੱਕ ਦਿਨ ਪਹਿਲਾਂ ਫਿਰ ਰਾਜਾ ਸ਼ਾਮ ਨੂੰ ਆਇਆ ਤੇ ਫਿਰ ਆ ਕੇ ਵੀ ਮੱਥਾ ਟੇਕਿਆ ਤੇ ਬਾਬਾ ਜੀ ਪੁੱਛਿਆ ਵੀ ਰਾਜਾ ਤੂੰ ਆਇਆ ਨਹੀਂ? ਕਹਿੰਦਾ ਜੀ ਸਾਡੇ ਤਾਂ ਕੰਮ ਬਹੁਤ ਹੁੰਦੇ ਆ ਜੀ, ਸਾਡੇ ਕੋਲ ਰਾਜਾ ਕੋਲ ਕਿੱਥੇ ਟਾਈਮ ਹੈਗਾ ਜੀ ਇੰਨਾ। ਹੁਣ ਵੀ ਇੱਥੇ ਵੀ ਆਉਣ। ਬਾਬਾ ਜੀ ਕਹਿੰਦੇ ਚੱਲ ਤੂੰ ਐਂ ਕਰ ਵੀ ਅਖੰਡ ਪਾਠ ਕਰਾ ਲੈ, ਅਖੰਡ ਪਾਠ ਕਰਾ ਲੈਂਦਾ ਵੀ ਤੇ ਵੀ ਪਾਠਾਂ 'ਚ ਤੇਰੇ ਕੰਮਾਂ 'ਚ ਸਹਾਈ ਹੋ ਜਾਂਦਾ ਅਖੰਡ ਪਾਠ ਸਾਹਿਬ। ਕਹਿੰਦਾ ਜੀ ਅਖੰਡ ਪਾਠ ਨਾਲ ਜੀ ਐਸਾ ਕਿ ਕੰਮ ਸਵਾਰ ਦਿੰਦੇ। ਤੇ ਬਾਬਾ ਜੀ ਦਾ ਇਸ ਤਰ੍ਹਾਂ ਕਰਨੇ ਗੱਲ। ਤੇ ਫਿਰ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਕਹਿੰਦੇ ਤੇਰੀ ਮਰਜ਼ੀ ਆ ਵੀ ਆਹ ਵੀ ਰਾਜਾ। ਤੇ ਕਹਿੰਦਾ ਜੀ ਨਹੀਂ, ਇਸ ਤਰ੍ਹਾਂ ਨਹੀਂ ਸਵਾਰਦੇ ਜੀ ਕੰਮ, ਮੇਰੇ ਤਾਂ ਕੰਮ ਬਹੁਤ ਸੀ ਕਰਕੇ ਇਹ ਗੱਲ ਜੀ ਕੀਤੀ। ਫਿਰ ਬਾਬਾ ਜੀ ਨੇ ਉਹਨੂੰ ਕਿਹਾ ਵੀ ਉਹ ਮੈਂ ਬਾਬਾ ਜੀ ਨੂੰ ਕਹਿੰਦਾ ਜੀ, ਕਹਿੰਦਾ ਵੀ ਦੇਖੋ ਜੀ ਉੱਤੋਂ ਵੀ ਮਹਾਂਪੁਰਸ਼ਾਂ ਦੇ ਵੀ ਜੇ ਕੋਈ ਵੀ ਮਸ਼ਕਰੀ ਕਰੇ, ਹਾਂ, ਵੀ ਮਹਾਂਪੁਰਸ਼ਾਂ ਮਸ਼ਕਰੀ ਕਰੇ, ਉਹ ਨਹੀਂ ਚੰਗੀ ਹੈਗੀ। ਤੇ ਸੰਤਾਂ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ, ਸੰਤਾਂ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ, ਇਹ ਇੱਕ ਕਹਾਵਤ ਆਈ। ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਕਹਿੰਦੇ ਐਂ ਕਰੋ, ਕੱਲ੍ਹ ਨੂੰ ਤੁਸੀਂ ਜਾਣਾ ਵਾ, ਕੱਲ੍ਹ ਨੂੰ ਸਵੇਰੇ ਮੇਰੇ ਆਸਾ ਦੀ ਵਾਰ ਲਾ ਦਿਓ, ਆਸਾ ਦੀ ਵਾਰ ਨਾ ਮੇਰੇ ਮਹੱਲਾਂ 'ਚ ਲਾ ਦਿਓ। ਬਾਬਾ ਜੀ ਕਹਿੰਦੇ ਅਸੀਂ ਕੋਈ ਭਿਖਾਰੀ ਹਾਂ? ਤੂੰ ਸਾਨੂੰ ਕਹਿਣਾ ਵੀ ਆਸਾ ਦੀ ਵਾਰ ਲਾ ਦਿਓ। ਕਹਿੰਦਾ ਜੀ ਲਾ ਦਿਓ, ਫਿਰ ਵੀ ਮਤਲਬ ਵੀ ਤੁਸੀਂ ਵੀ ਮੈਂ ਆ ਗਿਆ ਤੁਹਾਡੇ ਕੋਲ, ਚਰਨ ਪਾ ਦਿਓ, ਇਸ ਤਰ੍ਹਾਂ ਤੁੱਤ ਜਿਹੀ ਗੱਲ ਕੀਤੀ। ਫਿਰ ਬਾਬਾ ਜੀ ਕਿਹਾ, ਕਹਿੰਦੇ ਹੁਣ ਤੇਰੇ ਆਸਾ ਦੀ ਵਾਰ ਨਹੀਂ ਲੱਗੂ ਰਾਜਾ, ਤੇਰੇ ਨਿਰਾਸਾ ਦੀ ਵਾਰ ਲੱਗੂ।
ਫਿਰ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲਾ ਬਿਰਥਾ ਨਾ ਜਾਏ। ਅਸੀਂ ਬਹੁਤ ਕੇਸ ਦੇਖਿਆ ਜੀ, ਬਹੁਤ ਕੇਸ ਦੇਖਿਆ ਵੀ ਜਿਹੜੇ ਕਿ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲਾ ਬਿਰਥਾ ਨਾ ਜਾਏ। ਬਾਬਾ ਜੀ ਆਮ ਵੀ ਗੁਰਬਾਣੀ 'ਚ ਆਉਂਦਾ। ਫਿਰ ਰਾਜੇ ਨੇ ਫਿਰ ਜਿਹੜਾ ਸੀਗਾ ਵੀ ਬਾਬਾ ਜੀ ਕਹਿੰਦੇ ਤੇਰੇ ਨਿਰਾਸ਼ਾ ਦੀ ਵਾਰ ਲੱਗੂ ਹੁਣ ਤੇਰੇ ਘਰੇ। ਤੇ ਫਿਰ ਉਹ ਚਲੋ ਜੀ, ਉਹ ਬਾਬਾ ਜੀ ਆ ਗਏ ਤੇ ਫਿਰ ਭੁੱਲਾਂ ਬਖਸ਼ਾਉਣ ਲੱਗ ਗਿਆ, ਫਿਰ ਕਰਨ ਲੱਗ ਗਿਆ। ਫਿਰ ਉਹਦਾ ਜਿਹੜਾ ਮੁੰਡਾ ਸੀ ਜੀ, ਜਿਹੜਾ ਆਪਣਾ ਸੀ ਪ੍ਰਿੰਸ ਹਰਮੋਹਿੰਦਰ ਸਿੰਘ, ਉਹ ਬਿਮਾਰ ਬਹੁਤ ਹੋ ਗਿਆ ਜੀ। ਬਿਮਾਰ ਹੋ ਗਿਆ, ਉਹਨੂੰ ਰੂੰ ਦੇ ਵਿੱਚ ਵਲੇਟ ਕੇ ਨਾ ਇੰਗਲੈਂਡ ਲੈ ਕੇ ਗਏ। ਰੂੰ ਦੇ ਵਿੱਚ ਵਲੇਟ ਕੇ ਇੰਗਲੈਂਡ, ਇਹੀ ਬਿਮਾਰੀ ਲੱਗੀ, ਰੂੰ 'ਚ ਵਲੇਟ ਕੇ ਉਹਨੂੰ ਇੰਗਲੈਂਡ ਲੈ ਕੇ ਗਏ। ਉੱਥੇ ਜਾ ਕੇ ਵੀ ਇਲਾਜ ਕਰਾਉਣ ਗਏ, ਪਰ ਕੋਈ ਫਰਕ ਨਹੀਂ ਪਿਆ। ਇਵੈਂਚੁਅਲੀ ਕੀ ਕਰਦੇ ਕਰਦੇ 1986, 1986 ਸੰਨ 'ਚ ਉਹ ਜੀ, ਉਹ ਜਿਹੜਾ ਲੜਕਾ ਸੀ ਜੀ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਤੇ ਬਹੁਤ ਫਿਰ ਪਰਿਵਾਰ ਹੀ ਹਿੱਲ ਗਿਆ ਜੀ, ਇੰਨੀ ਜਾਇਦਾਦ ਸਾਰਾ ਕੁਛ ਵੀ ਉਹ ਫਿਰ ਪਛਤਾਵੇ ਬੰਦਾ ਵੀ ਕਹਿੰਦੇ ਵੀ ਬਾਬਾ ਜੀ ਦੇ ਬਚਨ ਮੰਨਣਾ ਚਾਹੀਦਾ ਸੀਗਾ, ਪਰ it was too late at that time, ਹੈ ਨਾ ਜੀ, ਤੇ ਸੀਗਾ। ਫਿਰ ਬਾਬਾ ਜੀ ਫਿਰ ਬਚਨ ਕਰਦੇ, ਫਿਰ ਉਸ ਤੋਂ ਬਾਅਦ ਰਾਣੀ ਜਿਹੜੀ ਸੀਗੀ ਉਹ ਤੇ ਉਹ ਪੁੱਤ ਦੇ ਵਿਰਾਗ 'ਚ ਉਹ ਵੀ ਸਰੀਰ ਛੱਡ ਗਈ। ਤੇ 1989 'ਚ, 89 'ਚ, 1989 ਦਿੱਲੀ ਦੇ ਵਿੱਚ ਜਿਹੜਾ ਰਾਜਾ ਸੀਗਾ, ਰਾਜਾ ਸਰ ਹਰਿੰਦਰ ਸਿੰਘ, ਇਹ ਵੀ ਸਰੀਰ ਛੱਡ ਗਿਆ, ਇਹ ਸਰੀਰ ਛੱਡ ਗਿਆ। ਦੇਖੋ ਜੀ, 20,000 ਕਰੋੜ ਦੀ ਉਹਨਾਂ ਵੇਲਿਆਂ 'ਚ ਪ੍ਰਾਪਰਟੀ, ਵੱਡੇ ਮਹੱਲ। ਵੀ ਉਹਨੇ ਪਹਿਲਾਂ ਉਹਨੇ ਬਾਬਾ ਜੀ ਕੋਲ ਇਹ ਵੀ ਕਿਹਾ ਵੀ ਆਹ ਜਿਹੜਾ ਸੂਰਤਗੜ੍ਹ ਦਾ ਕਿਲ੍ਹਾ, ਸੂਰਤਗੜ੍ਹ ਆ ਮਣੀ ਮਾਜਰੇ ਦਾ, ਵੀ ਇਹ ਤੁਸੀਂ ਬਾਬਾ ਜੀ ਤੁਸੀਂ ਲੈ ਲਓ। ਬਾਬਾ ਜੀ ਵੀ ਨਾ ਕਰਤੀ, ਕਹਿੰਦੇ ਨਹੀਂ, ਸਾਡਾ ਤਾਂ ਕੋਈ ਤਾਲੁਕ ਹੀ ਨਹੀਂ, ਅਸੀਂ ਕੀ ਕਰਨਾ ਵੀ ਰਾਜਾ ਇਹਨਾਂ, ਵੀ ਸਾਨੂੰ ਤਾਂ ਕਿਸੇ ਦਾ ਨਾਮ ਜਪਾਉਣਾ, ਗੁਰੂ ਨਾਲ ਜੋੜਨਾ, ਸਾਡੇ ਦੋ ਹੀ ਮਿਸ਼ਨ ਆ, ਨਾਮ ਜਪਾਉਣਾ ਤੇ ਗੁਰੂ ਨਾਲ ਜੋੜਨਾ, ਗੁਰੂ ਦਾ ਪ੍ਰਚਾਰ ਕਰਨਾ। ਸਾਡਾ ਤਾਂ ਕੋਈ ਇਹਨਾਂ ਚੀਜ਼ਾਂ ਨਾਲ ਤਾਲੁਕ ਹੀ ਨਹੀਂ। ਚਲੋ ਜੀ, ਉਹ ਫਿਰ ਹੋ ਗਿਆ। ਫਿਰ ਉਹ ਤੇ ਵੀ ਉਸ ਤੋਂ ਬਾਅਦ ਮੁੰਡਾ ਜੀ ਸਵਰਗਵਾਸ ਹੋ ਗਿਆ। ਫਿਰ ਸਾਰਾ ਪਰਿਵਾਰ ਵੀ ਖਰਾਬ ਹੋਇਆ ਜੀ, ਸਾਰਾ ਖਰਾਬ ਹੋਇਆ। ਫਿਰ ਭੁੱਲਾਂ ਬਖਸ਼ਾਉਂਦੇ ਰਹੇ, ਫਿਰ ਪਾਠ ਵੀ ਰਖਾਏ, ਕੁੜੀਆਂ ਰਖਾਈਆਂ। ਅੱਜ ਉਹਨਾਂ ਦਾ ਕੇਸ ਚੱਲ ਰਿਹਾ ਜੀ, ਅੱਜ ਕੇਸ ਚੱਲ ਰਿਹਾ। ਦੇਖੋ, ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਕੁੜੀਆਂ ਬੁੱਢੀਆਂ ਹੋ ਗਈਆਂ, ਉਹਦਾ ਕੇਸ ਚੱਲ ਰਿਹਾ ਵੀ ਕੇਸ ਚੱਲ ਕੇ ਨਾ ਵੀ ਆਪਣਾ ਵੀ ਕਿਵੇਂ ਸਾਨੂੰ ਜਾਇਦਾਦ ਮਿਲੇ। ਉਹ ਵੀ ਹਲੇ ਕੋਈ ਫੈਸਲਾ ਨਹੀਂ ਹੋਇਆ ਵੀ ਚੱਲ ਉਹ ਹੁਣ ਵੀ ਦੇਖੋ ਬਾਬਾ ਜੀ ਬਚਨ ਕੀਤੇ ਸੀ ਤੇ ਨਿਰਾਸ਼ਾ ਦੀ ਵਾਰ ਲੱਗੂ। ਹੁਣ ਉੱਥੇ ਜਾ ਕੇ ਦੇਖੋ ਜੀ, ਫਰੀਦਕੋਟ ਜੰਗਲ ਆ ਜੀ, ਵਿਚਾਲੇ ਮਹਿਲ ਖੜਾ ਵਾ, ਜੰਗਲ ਆ ਤੇ ਸੱਪ, ਚੀਤੇ, ਹੋਰ ਉਹ ਜੰਗਲੀ ਜਾਨਵਰ ਸਾਰੇ ਉੱਥੇ ਆ ਜੀ। ਦੇਖੋ, ਕੋਈ ਡਰਦਾ ਉੱਥੇ ਜਾਂਦਾ ਜੀ? ਹਾਂ, ਵੀ ਜੋ ਬਚਨ ਹੈ ਨਾ ਵੀ ਜੇ ਵੀ ਬਾਬਾ ਜੀ ਕੋਈ ਰੱਬ ਦੇ ਨਾਲ ਕੋਈ ਵੀ ਕੋਈ ਬਚਨ ਨਾ ਮੰਨੇ, ਬਈ ਉਹ ਬਹੁਤ ਮਾੜੀ ਗੱਲ ਹੁੰਦੀ।